ਮੇਅਰ ਸਾਹਿਬ ਪਹੁੰਚ ਚੁੱਕੇ ਨੇ। ਗੋਬਿੰਦ ਮੱਸੀ ਜੀ ਔਰ ਮਨਿੰਦਰ ਸਮੂਹ ਉਹਨਾਂ ਨੂੰ ਸਟੇਜ ਦੇ ਉੱਪਰ ਲੈ ਕੇ ਆ ਰਹੇ ਨੇ। ਪਦਮਜੀਤ ਮਹਿਤਾ ਜੀ, ਇੱਕ ਵਾਰ ਉਹਨਾਂ ਵਾਸਤੇ ਜ਼ੋਰਦਾਰ ਤਾੜੀਆਂ।
ਯੰਗੈਸਟ ਮੇਅਰ ਪਦਮਜੀਤ ਮਹਿਤਾ ਜੀ ਦਾ ਇੱਥੇ ਪਹੁੰਚਣ ਦੇ ਸਾਡੇ ਵਾਰਡ ਨੰਬਰ ਉੱਨੀ ਦੀ ਸਾਰੀ ਟੀਮ ਔਰ ਸਾਡੀਆਂ ਸੁਸਾਇਟੀਆਂ ਵੱਲੋਂ ਤੁਹਾਡਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਮੇਅਰ ਸਾਹਿਬ ਧੰਨਵਾਦ ਕਰਦੇ ਹਾਂ। ਔਰ ਅਸੀਂ ਬਹੁਤ ਖੁਸ਼ ਹਾਂ ਕਿ ਤੁਸੀਂ ਸਾਡੇ ਏਰੀਏ ਵਾਸਤੇ, ਅਸੀਂ ਸੋਚਦੇ ਹੁੰਦੇ ਸੀ ਵੀ ਜਿਹੜੇ ਪ੍ਰੋਜੈਕਟ ਐਮਐਲਏ
ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੋਬਿੰਦ ਮੱਸੀ ਜੀ ਨੂੰ, ਗੋਬਿੰਦ ਮੱਸੀ ਜੀ, ਲਓ ਜੀ।
ਸਾਡੇ ਵਿੱਚ।
ਪਿੱਛੇ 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 ਰੱਖਣਾ, ਐਟੀ ਰੱਖਣੀ ਉਹਨਾਂ ਨੇ।
ਦੇਖ ਹੀ ਸਕਦੇ ਹਾਂ ਤੁਹਾਡੇ ਸਾਰਿਆਂ ਦੇ ਚੈਨਲਾਂ ਰਾਹੀਂ ਕਿ ਇੱਥੇ ਕਿੱਡੀ ਵੱਡੀ ਗਿਣਤੀ ਦੇ ਵਿੱਚ ਲੋਕੀ ਇਕੱਠੇ ਹੋਏ ਨੇ, ਪਿਆਰ ਦੇ ਰਹੇ ਨੇ, ਬਹੁਤ ਸਾਥ ਦੇ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕਾਂ ਨੂੰ ਹੁਣ ਵਿਕਾਸ ਦੇ ਕੰਮ ਤੇ ਤਰੱਕੀ ਵੱਲ ਰੁਝਾਨ ਹੋ ਰਿਹਾ ਤੇ ਹੋਰ ਕਿਸੇ ਦੀ ਗੱਲਾਂ ਦੇ ਵਿੱਚ ਨਹੀਂ, ਤਰੱਕੀ ਦੀ ਗੱਲ ਜਾਣਦੇ ਨੇ।
ਤੇ ਦੇਖਦੇ ਨੇ ਵੀ ਕੰਮ ਵਾਕਈ ਹੋ ਰਹੇ ਨੇ। ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਅੱਜ ਅਸੀਂ ਬੰਗੀ ਨਗਰ ਦੇ ਵਿੱਚ ਤਕਰੀਬਨ ਬਿਆਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਏਰੀਆ 'ਚ ਇੰਟਰਲੋਕਿੰਗ ਟਾਈਲਾਂ ਦਾ ਜੋ ਕੰਮ ਹੈ ਉਹ ਸ਼ੁਰੂ ਕਰਵਾਉਣ ਆਏ ਹਾਂ। ਸਾਡੇ ਐਮਸੀ ਸਾਹਿਬ ਗੋਬਿੰਦ ਮਸੀਹ ਜੀ ਵੀ ਇੱਥੇ ਮੌਜੂਦ ਨੇ ਤੇ ਅ, ਹੁਣ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਏਰੀਏ ਦਾ ਵਿਕਾਸ ਹੋਊਗਾ, ਜਿਹਨੂੰ ਇੱਕ ਪਿਛੜਾ ਇਲਾਕਾ ਮੰਨ- ਅ, ਪਿਛੜਾ ਇਲਾਕਾ ਮੰਨਿਆ ਜਾਂਦਾ ਸੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਜੋ ਵੀ ਪ੍ਰੋਬਲਮ ਸੀਗੀ, ਚਾਹੇ ਉਹ ਸੀਵਰੇਜ ਲਾਈਨਿੰਗ ਦੀ ਗੱਲ ਹੋਵੇ, ਵਾਟਰ ਸਪਲਾਈ ਦੀ ਲਾਈਨਿੰਗ ਦੀ ਗੱਲ ਹੋਵੇ, ਇਹਨਾਂ ਸਾਰਿਆਂ ਪ੍ਰੋਬਲਮਾਂ ਤੋਂ ਇਸ ਏਰੀਏ ਤੇ ਹੋਰ ਵੱਖਰੇ ਸ਼ਹਿਰ ਦੇ ਏਰੀਆਜ਼ ਜਿੱਥੇ ਇਹੋ ਜਿਹੀਆਂ ਪ੍ਰੋਬਲਮ ਸੀਗੀਆਂ, ਉਹਨਾਂ ਨੂੰ ਰਾਹਤ ਮਿਲੂਗੀ। ਤੇ ਇਹ ਭਗਵੰਤ ਸਿੰਘ ਮਾਨ ਸਾਡੇ ਸੀਐਮ ਸਾਹਿਬ ਦੀ ਦੇਣ ਹੈ ਕਿ ਉਹਨਾਂ ਨੇ ਸਾਨੂੰ ਗ੍ਰੀਨ ਚਿੱਟ ਦਿੱਤੀ ਹੈ ਕਿ ਕਿਤੇ ਮਰਜ਼ੀ ਕਿੰਨਾ ਮਰਜ਼ੀ ਕੰਮ ਕਰਾਓ, ਤੇ ਅਸੀਂ ਵੀ ਬਸ ਉਸੇ ਹੌਸਲੇ ਦੇ ਨਾਲ ਕੰਮ ਖਿੱਚੀ ਜਾਂਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੰਮ ਕਰਕੇ ਸ਼ਹਿਰ ਵਾਸੀਆਂ ਨੂੰ ਦਿਖਾਵਾਂਗੇ।
ਤਾਂ ਮੇਅਰ ਸਾਹਿਬ, ਆਮ ਪਬਲਿਕ ਦਾ ਤੁਹਾਡੇ ਨਾਲ ਆ, ਬੀਜੇਪੀ ਦੇ ਮੌਜੂਦਾ ਮੰਡਲ ਪ੍ਰਧਾਨ ਵੀ ਤੁਹਾਡੇ ਨਾਲ ਆ, ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਇਹੀ ਅ, ਬੇਨਤੀ ਕਰਨਾ ਚਾਹੂੰਗਾ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਅ, ਸਾਰਾ ਸ਼ਹਿਰ ਹੁਣ ਪਾਰਟੀਬਾਜ਼ੀ ਤੋਂ ਉੱਠ ਕੇ ਸਾਡਾ ਸਾਥ ਦੇ ਰਿਹਾ ਹੈ, ਕਿਉਂਕਿ ਸਾਰਿਆਂ ਨੂੰ ਵਿਕਾਸ ਦਿਖ ਰਿਹਾ। ਜਦੋਂ ਅ, ਕੰਮ ਹੁੰਦਾ ਹੈ, ਇਕੱਠੇ ਰਲ ਮਿਲ ਕੇ ਹੁੰਦਾ ਹੈ, ਤੇ ਇਹਨਾਂ ਸਾਰਿਆਂ ਦਾ ਸਾਥ ਸਾਨੂੰ ਮਿਲ ਰਿਹਾ ਹੈ ਤੇ ਅਸੀਂ ਇਹਨਾਂ ਦੇ ਸਾਥ ਦਾ ਵੀ ਬਹੁਤ welcome ਕਰਦੇ ਹਾਂ, ਕਿਉਂਕਿ ਸਾਡੇ ਸੀਐਮ ਸਾਹਿਬ ਨੇ ਸਾਨੂੰ ਇਹੀ ਗੱਲ ਸਮਝਾਈ ਹੈ, ਇੱਕ ਵਾਰੀ ਵਨਸ you are elected, ਇੱਕ ਵਾਰੀ ਤੁਸੀਂ ਇਲੈਕਟ ਹੋ ਜਾਂਦੇ ਹੋ, ਤੁਸੀਂ ਕਿਸੇ ਪਾਰਟੀ ਜਾਂ ਕਿਸੇ ਇੱਕ ਮੁਹੱਲੇ ਵਾਸਤੇ, ਇੱਕ ਇਨਸਾਨ ਵਾਸਤੇ ਇਲੈਕਟਡ ਮੈਂਬਰ ਨਹੀਂ ਰਹਿੰਦੇ, ਤੁਸੀਂ ਸਾਰੇ ਸ਼ਹਿਰ ਵਾਸਤੇ ਰਹਿੰਦੇ ਹੋ। ਤਾਂ ਉਸ ਚੀਜ਼ ਨੂੰ ਅ, ਮੱਦੇਨਜ਼ਰ ਰੱਖਦੇ ਹੋਏ ਅਸੀਂ ਕੰਮ ਕਰ ਰਹੇ ਹਾਂ।
ਧੰਨਵਾਦ।
ਸਰ, ਇੱਕ ਪੁੱਲ ਚੱਲ ਜਾਏਗਾ, ਲੋਕਾਂ ਦਾ ਸਵਾਲ ਹੈ, ਲੋਕ ਪੁੱਛਦੇ ਆ।
ਸਰ, ਇਸ ਦੀ ਮੀਟਿੰਗ ਅਸੀਂ ਜਲਦ ਬੀ ਐਂਡ ਆਰ ਡਿਪਾਰਟਮੈਂਟ ਨਾਲ ਕਰਕੇ ਇਹਨੂੰ ਵੀ ਜਲਦੀ ਚਾਲੂ ਕਰਵਾਵਾਂਗੇ। ਆਲਮੋਸਟ ਕੰਪਲੀਟ ਹੈ ਜੀ।
ਠੀਕ ਹੈ।